ਚਿੱਟਾ ਕੁੜਤਾ ਪਜਾਮਾ ਪਾਇਆ ਹੋਵੇ, ਮੁਕਤਸਰੋਂ ਸਮਾਇਆ ਹੋਵੇ, ਬੂਟ ਲੈਤਾ ਹੋਵੇ ਖੇੜੀ ਬ੍ਰਦਰ ਤੋਂ, ਆਹ ਚੀਜ਼ ਇਹ ਵੀ ਕੁੜਤੇ
ਹਾਂਜੀ, ਹਾਂ, ਖੇੜੀ ਬ੍ਰਦਰ। ਇਹਦਾ ਰੇਟ ਕਿੰਨਾ ਕਾ ਜੇ ਆਪਾਂ ਇਹਨਾਂ ਰੇਟਾਂ ਦੀ ਗੱਲਬਾਤ ਕਰੀਏ?
ਮੇਰੇ ਰੇਟ ਤੁਹਾਨੂੰ ਕਹਤਾ, ਜੇ ਬਾਜ਼ਾਰ 'ਚ ਪਤਾ ਕਰਿਓ, ਜੇ 2000 ਦਾ ਉਰੇ 1000 ਦਾ ਲੈ ਜਾਓ, ਜੇ 1000 ਦਾ ਉਰੇ 500, ਬਾਜ਼ਾਰ 'ਚ ਪੁੱਛ ਕੇ ਪੈਸੇ ਦਿਓ।
ਹਾਂ, ਉਹ ਘੱਟ ਹੋਊ ਬਾਜ਼ਾਰ ਨਾਲੋਂ। ਲੈ ਵੀ ਮਿੱਤਰੋ, ਪਹੁੰਚੇ ਹੋਏਗੇ ਆਪਾਂ ਖੇੜੀ ਬ੍ਰਦਰ ਮਲੇਰਕੋਟਲਾ ਤੇ। ਇੱਥੇ ਬਾਈ ਤੁਸੀਂ 500 ਰੁਪਏ ਤੋਂ ਲੈ ਕੇ ਤੇ ਮਹਿੰਗੇ ਤੋਂ ਮਹਿੰਗਾ ਕਿਹੋ ਜਿਹਾ ਵੀ ਬੂਟ ਇੱਥੋਂ ਲੈ ਕੇ ਜਾ ਸਕਦੇ ਹੋ, ਕੁਆਲਿਟੀ ਇੱਕ ਨੰਬਰ ਰਹੂਗੀ। ਬਾਕੀ ਬਈ ਆਜੋ, ਚੱਲਦੇ ਆਂਗੇ ਆਪਾਂ ਅੰਦਰ। ਤੇ ਜਿਹੜੀ ਮੇਨ ਗੱਲ ਆ ਵੀ ਆਪਣੇ ਕੋਲੇ ਪਹੁੰਚੇ ਹੋਏ ਨੇ ਅੱਜ ਪੰਡਿਤ ਜੀ, ਸਾਰੀ ਗੱਲਬਾਤ ਕਰਾਂਗੇ ਆਪਾਂ ਪੰਡਿਤ ਜੀ ਦੇ ਨਾਲ।
ਯਾਰ ਇੱਕ ਤਾਂ ਤੁਸੀਂ ਗਲਤ ਕਹਿਣਾ, ਮੈਂ ਤੁਹਾਨੂੰ ਪਹਿਲਾਂ ਹੀ ਟੋਕਦਾ ਨਾ।
ਹਾਂਜੀ ਪੰਡਿਤ ਜੀ, ਸਤਿ ਸ਼੍ਰੀ ਅਕਾਲ ਜੀ।
ਮੈਂ ਤੁਹਾਡੇ ਕੋਲ ਕਦੋਂ ਪਹੁੰਚ ਗਿਆ ਵੀ ਤੁਸੀਂ ਮੇਰੇ ਕੋਲ ਪਹੁੰਚੇ ਹੋ?
ਹਾਂਜੀ,
ਐ ਤੁਸੀਂ ਐ ਨਾ ਕੋਈ ਪੰਡਿਤ ਜੀ, ਤੁਸੀਂ ਹਾਂ ਤੁਸੀਂ ਪਹੁੰਚੇ ਹੋ, ਤੁਸੀਂ ਮੇਰੇ ਕੋਲ ਪਹੁੰਚੇ ਹੋ।
ਅਸੀਂ ਪਹੁੰਚੇ ਹੋਏ ਹਾਂ ਜੀ ਪੰਡਿਤ ਜੀ ਦੇ ਕੋਲੇ। ਠੀਕ ਹੈ ਜੀ, ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ, ਕਿਰਪਾ ਤੁਹਾਡੀ।
ਠੀਕ ਠਾਕ ਜੀ। ਹੋਰ ਕੰਮ ਕਰ ਕਿਵੇਂ ਇਹ ਦੱਸੋ?
ਹਾਂਜੀ, ਐਨ ਕੰਮ ਕਾਰ ਵਧੀਆ, ਬੱਲੇ ਬੱਲੇ ਕਰਾਈ ਪਈ। ਇਸ ਤਰ੍ਹਾਂ ਦਾ ਕੰਮ ਆਪਾਂ ਨੇ ਤੋਰ ਲਿਆ, ਬੂਟਾਂ ਦਾ ਆਪਾਂ ਨੇ ਤੋਰ ਲਿਆ, ਲਾਟਰੀ ਦਾ ਆਪਾਂ ਤੋਰ ਲਿਆ, ਹਜੇ ਬਾਕੀ ਕੱਪੜੇ ਦੀ ਸਲਾਹ ਜੀ ਚੱਲਦੀ ਆ।
ਇਸ ਤਰ੍ਹਾਂ ਦਾ ਹੋ ਗਿਆ ਜੀ, ਬੂਟਾਂ ਦਾ ਜੀ, ਲਾਟਰੀ ਦਾ ਆਪਾਂ ਨੇ ਤੋਂ।
ਹੋਰ
ਲੈ ਵੀ ਮਿੱਤਰੋ, ਦੇਖ ਸਕਦੇ ਹੋ, ਜਾਣੀ ਕਿ ਪੰਡਿਤ ਜੀ ਲਗਭਗ 8-10 ਕੰਮ ਤਾਂ ਕਰਨਗੇ ਹੀ ਕਰਨਗੇ।
ਦੇਖੋ, ਪਤਾ ਗੱਲ ਕੀ ਹੈ, ਮੇਰੀ ਸੋਚ ਆ ਲੋਕਾਂ ਨੂੰ ਕਰੋੜਪਤੀ ਬਣਾਉਣਾ, ਲੱਖਪਤੀ ਬਣਾਉਣਾ, ਨਾਲ ਨਾਲ ਰੁਜ਼ਗਾਰ ਦੇਣਾ, ਹੈ ਨਾ।
ਉਹ ਹਾਂ ਜੀ, ਰੁਜ਼ਗਾਰ ਵੀ ਦੇਣਾ ਜੀ।
ਇਹ ਰੁਜ਼ਗਾਰ ਦੇ ਰਿਹਾ, ਦੇਖੋ ਦੇਣ ਦਾ ਪਰਮਾਤਮਾ ਨੇ ਜਰੀਆ ਬਣ ਰਿਹਾ, ਤੇ ਰੁਜ਼ਗਾਰ ਦੇ ਵਿੱਚ ਲੋਕਾਂ ਨੂੰ ਪੈਸੇ ਕਮਾਈ ਕਰਕੇ ਦੇ ਰਹੇ।
ਹਾਂਜੀ,
ਇੱਥੇ ਆਊਗਾ ਬੰਦਾ, ਪੈਸੇ ਕਮਾ ਕੇ ਲੈ ਕੇ ਜਾਊਗਾ।
ਠੀਕ ਆ,
ਉਹ ਕਿਵੇਂ ਕਮਾ ਕੇ ਲੈ ਕੇ ਜਾਊਗਾ? ਜਿਵੇਂ ਬਾਹਰੋਂ 1000 ਰੁਪਏ ਦੇ ਬੂਟ ਨੇ, ਉਹਦੇ 500 ਦੇ ਦੇ ਦੇਣੇ ਨੇ ਅਸੀਂ, ਉਹ 500 ਕਮਾ ਕੇ ਲੈ ਗਿਆ, ਨਾਲੇ ਬੂਟ ਲੈ ਗਿਆ।
ਸਹੀ ਗੱਲ ਆ। ਲੈ ਵੀ ਅੱਜ ਉਰੇ ਬਾਈ ਹੈ ਨੀ ਗਾ, ਸੁੱਖਾ ਬਾਈ ਹੈ ਨਾ, ਜੋ ਇੱਥੇ ਹੁੰਦਾ ਗਾ।
ਨਹੀਂ, ਮੈਂ ਵੀ ਹੁੰਨਾ ਕਈ ਵਾਰ, ਇਕੱਠੇ ਹੁੰਨੇ ਆ ਅਸੀਂ, ਇਕੱਠੀਆਂ ਨਾਲ ਫੱਡ ਲਾਟਰੀ ਆ ਉਹ।
ਹਾਂ, ਪੰਡਿਤ ਜੀ ਵੀ ਹੁੰਦੇ ਤੇ ਸੁੱਖਾ ਵੀ ਹੁੰਦਾ। ਹਾਂਜੀ, ਇਕੱਠੇ ਹਾਂ। ਹਾਂ, ਤੇ ਇੱਥੇ ਆਓ ਬਾਈ ਜੀ ਤੁਸੀਂ, ਤਿੰਨ ਤਿੰਨ ਕੰਮ ਹੋਣਗੇ ਉਰੇ ਆਉਣ ਤੇ ਨਾ, ਇੱਤਰ ਇੱਕ ਲੋਟਰੀ ਤੇ ਇੱਕ ਬੂਟ।
ਆਹ ਤੈਨੂੰ ਬੂਟ ਦਿਖਾਉਣਾ, ਆਹ ਦੇਖ ਇੱਧਰ, ਆਹ ਦੇਖ ਬੂਟ ਤੈਨੂੰ ਦਿਖਾਉਣਾ ਜਿਹੜੀ ਮੈਂ ਤੈਨੂੰ ਇੱਧਰੋਂ ਨਹੀਂ, ਮੈਂ ਤਾਂ ਇੱਧਰੋਂ ਚੱਲੂ, ਚੜ੍ਹਦੀ ਬਣੇ।
ਬੂਟ ਕਿਵੇਂ ਨੇ ਪੰਡਿਤ ਜੀ ਉਰੇ? ਆਪਾਂ ਇਧਰੋਂ ਲੱਗ ਜਾਈਏ, ਇਧਰੋਂ ਲੱਗਣਾ। ਹਾਂਜੀ ਹਾਂਜੀ।
ਮੇਰੇ ਫੇਵਰੇਟ ਬੂਟ ਦੱਸ ਤੈਨੂੰ ਕਿਹੜੇ ਮੇਰੇ। ਆਹ ਦੇਖ ਬਾਈ, ਗਰਮੀਆਂ ਦਾ ਮੌਸਮ ਆ,
ਕਿੰਨੇ ਬੂਟ ਲੈ ਕੇ ਪੰਡਿਤ ਜੀ ਉਰੇ ਤੁਸੀਂ ਇਹ ਦੱਸੋ ਪਹਿਲਾਂ ਮੈਨੂੰ, ਕੁਆਲਿਟੀ ਕਿਵੇਂ ਹੁੰਦੀ ਆ ਬੂਟਾਂ ਦੀ?
ਮੈਂ ਤਾਂ ਬਹੁਤ ਅਲਮਾਰੀ ਭਰਤੀ, ਕੁਆਲਿਟੀ ਪੂਰੀ ਵਧੀਆ, ਚਿੱਟਾ ਕੁੜਤਾ ਪਜਾਮਾ ਪਾਇਆ ਹੋਵੇ, ਮੁਕਤਸਰੋਂ ਸਮਾਇਆ ਹੋਵੇ, ਬੂਟ ਲੈਤਾ ਹੋਵੇ ਖੇੜੀ ਬ੍ਰਦਰ ਤੋਂ, ਆਹ ਚੀਜ਼ ਚਿੱਟੇ ਕੁੜਤੇ ਪਜਾਮੇ ਨਾਲ ਸਫੇਦ ਪੋਸ਼।
ਅੱਛਾ ਜੀ। ਹਾਂਜੀ, ਹਾਂ, ਖੇੜੀ ਬ੍ਰਦਰ, ਸਹੀ ਗੱਲ ਹੈ,
ਇਹ ਚਿੱਟੇ ਕੁੜਤੇ ਪਜਾਮੇ ਨਾਲ ਸਪੈਸ਼ਲ ਆ ਮੇਰੇ ਕੋਲ, ਆਪਣੇ ਕੋਲ 2-4 ਜੋੜੇ ਰਹਿ ਗਏ ਹਨ
ਸਹੀ ਗੱਲ। ਇਹ ਘੈਂਟ ਚੱਕਿਆ ਨਾ ਚੀਜ਼ ਪੂਰੀ।
ਬਾਈ, ਸਾਨੂੰ ਮਿਲ ਨਹੀਂ ਰਿਹਾ ਹੁਣ, ਜਿਹੜਾ ਲੈ ਗਿਆ ਲੈ ਗਿਆ ਪਹਿਲਾਂ।
ਲੈ ਵੀ ਹੁਣ ਹੋਰ ਦਿਖਾਉਣਾ, ਬੂਟ ਦੇਖੀ ਚੱਲੋ, ਕੁਆਲਿਟੀ ਇੱਕ ਨੰਬਰ ਹੈਗੀ, ਇੰਪੋਰਟਡ ਬੂਟ ਨੇ ਬਈ ਸਾਰੇ ਇਹ।
ਕੁੜਤੇ, ਹਾਂ, ਕੁੜਤੇ ਪਜਾਮੇ ਵਾਲੇ ਬੂਟ ਇੱਥੇ ਆ ਵੀ ਕੁੜਤੇ ਪਜਾਮੇ ਨਾਲ ਪੈ ਜਾਂਦੇ ਨੇ,
ਲੈ ਵੀ ਆਹ ਵੀ ਸੋਹਣੇ ਨੇ ਨਾ ਬੂਟ, ਦੇਖ ਸਕਦੇ ਹੋ।
ਪੈਂਟ ਨਾਲ ਵੀ ਪਾ ਸਕਦੇ ਹੋ।
ਹਾਂ, ਹੋਰ ਦਿਖਾਓ ਜੀ।
ਠੀਕ ਹੈ, ਇੱਕ ਆਹ ਪਿਆ ਉੱਪਰ ਵੀ, ਆ ਇਹ ਵੀ ਕੁੜਤੇ।
ਕਿਹੜਾ ਜੀ? ਇਹਦਾ ਰੇਟ ਕਿੰਨਾ ਕਾ ਜੇ ਆਪਾਂ ਇਹਨਾਂ ਰੇਟਾਂ ਦੀ ਗੱਲਬਾਤ ਕਰੀਏ?
ਮੇਰੇ ਰੇਟ ਤੁਹਾਨੂੰ ਕਹਤਾ, ਜੇ ਬਾਜ਼ਾਰ 'ਚ ਪਤਾ ਕਰਿਓ, ਜੇ 2000 ਦਾ ਉਰੇ 1000 ਦਾ ਲੈ ਜਾਓ, ਜੇ 1000 ਦਾ ਉਰੇ 500, ਬਾਜ਼ਾਰ 'ਚ ਪੁੱਛ ਕੇ ਪੈਸੇ ਦੇ ਜਿਓ।
ਹਾਂ, ਉਹ ਘੱਟ ਹੋਊ ਬਾਜ਼ਾਰ ਨਾਲੋਂ।
ਬਾਜ਼ਾਰ 'ਚ ਪੈਸੇ ਪੁੱਛ ਕੇ ਉਰੇ ਦੇ ਜਿਓ ਭਾਈ, ਰੇਟ ਬਾਜ਼ਾਰ 'ਚ ਪੁੱਛਿਆ, ਬੂਟ ਉਰੇ ਲੈ ਜਾਓ, ਅੱਧੇ ਦੇ ਜਿਓ।
ਲੈ ਮਿੱਤਰੋ, ਜਾਣੀ ਕਿ ਬਈ ਬਾਜ਼ਾਰ ਨਾਲੋਂ ਸਸਤੇ ਬੂਟ ਤੁਹਾਨੂੰ ਇੱਥੇ ਆ ਕੇ ਮਿਲਣ।
ਹੋਰ ਤਾਂ ਮੈਂ ਗਾਰੰਟੀ ਕੋਈ ਦੇ ਨਹੀਂ ਸਕਦਾ। ਇੱਕ ਹੋਰ ਦੱਸਾਂ, ਕਈਆਂ ਅੱਜ ਕੱਲ੍ਹ ਕੁੜੀਆਂ ਨੂੰ ਕੱਦ ਦੀ ਪ੍ਰੋਬਲਮ ਆ, ਕਹਿੰਦੇ ਅਸੀਂ ਨਿੱਕੀਆਂ ਰਹਿ ਗਈਆਂ, ਸਾਡਾ ਕੱਦ ਨਹੀਂ ਹੁੰਦਾ, ਉਹਨਾਂ ਵਾਸਤੇ ਸਪੈਸ਼ਲ ਆਹ ਦੇ।
ਹਾਂਜੀ, ਹਾਂ, ਹਾਂਜੀ, ਸਪੈਸ਼ਲ। ਲੈ ਵੀ ਲਗਭਗ 2 ਤੋਂ 2.5 ਇੰਚ ਕੱਦ ਵਧਾ ਸਕਦੇ ਆਂਗੇ।
ਅੱਜ ਮੈਨੂੰ ਪਤਾ ਗੱਲ ਕੀ ਆ, ਕੁੜੀਆਂ ਕਹਿੰਦੀਆਂ ਅਸੀਂ ਹੀਲ ਵਾਲੀ ਜੁੱਤੀ ਪਾਉਣੀ ਆ, ਆਹ ਪਾਉਣੀ ਆ, ਉਹ ਆਹ ਬੂਟ ਲੈ ਜਾਓ ਨਾਰਮਲ।
ਹਾਂਜੀ,
ਹੋਰ ਦੱਸੋ।
ਲੈ ਨਿਗਾਹ ਮਾਰ ਦਿਓ ਬਾਈ, ਜਿਹੜੀ ਕੁੜੀਆਂ ਦੀ ਹਾਈਟ ਘੱਟ ਆ ਗਏ।
ਆਪਣੇ ਕੋਲ ਦਲਜੀਤ ਵਾਲੇ ਬੂਟ ਵੀ ਆਏ। ਦਲਜੀਤ ਵਾਲੇ ਬੂਟ ਕਿੱਥੇ ਨੇ?
ਕਿਹੜੇ ਜੀ?
ਦਲਜੀਤ ਵਾਲੇ ਆਏ ਸੀ, ਵਿਕ ਗਏ।
ਆਹ ਤਾਂ ਨਹੀਂ ਹੈਗੇ?
ਇਹ ਨਹੀਂ ਹੈ ਕਿ ਦਲਜੀਤ ਵਾਲੇ ਨੇ ਯਾਰ, ਮੈਂ ਕਹਿੰਦਾ ਸੇਲ ਹੋ ਗਏ,
ਲੈ ਵੀ ਦਲਜੀਤ ਵਾਲੇ ਬੂਟ ਦੇਖਦਾ ਕਿਹੜੇ ਚੱਕਦਾ ਪੰਡਿਤ ਜੀ।
ਸੇਲ ਹੋ ਗਏ ਉਹ।
ਚਲੋ ਕੋਈ ਗੱਲ ਨਹੀਂ। ਲੈ ਬਈ ਮਿੱਤਰੋ, ਇਹ ਹੈਗੇ ਨੇ ਸਾਰੇ ਕੁੜੀਆਂ ਵਾਲੇ ਬੂਟ।
ਹਾਂ, ਕੁੜੀਆਂ ਵਾਲੇ।
ਹਾਂ, ਦੇਖ ਸਕਦੇ ਹੋ ਵੀ ਸੋਹਣੇ ਤੋਂ ਸੋਹਣੇ ਹੈਗੀ, ਘੈਂਟ ਵੈਰਾਈਟੀ ਹੈਗੀ।
ਇੱਕ ਆਹ ਟ੍ਰੈਂਡ ਬਹੁਤ ਚੱਲ ਰਿਹਾ ਵੀਰੇ ਅੱਜ, ਆਹ ਟ੍ਰੈਂਡ ਬਹੁਤ ਚੱਲ ਰਿਹਾ। ਆਹ ਸੇਪ ਹੈ ਜਿਹੜੀ, ਇਹ ਬਹੁਤ ਵਿਕ ਰਹੀ ਆ ਏਅਰ ਦੀ ਕਾਪੀ।
ਇਹ ਯਾਰ ਦੀ ਘੈਂਟ ਹੈ ਵੀ ਨਾ ਚੀਜ਼ ਪੂਰੀ, ਹਲਕਾ ਵੀ ਆ ਨਾ ਪੰਡਿਤ ਜੀ ਜਮਾਂ ਹੀ।
ਇਹ ਨਾਲ ਦਾ ਜਿਹੜਾ ਓਰੀਜਨਲ ਮੰਨ ਲਾ ਇਹ ਜਾਣੀ ਮੰਨ ਲਾ ਇੰਪੋਰਟ ਆ ਵੀਰੇ, ਠੀਕ ਆ।
ਹੂੰ ਹੂੰ ਇੰਪੋਰਟਡ ਹੈਗਾ।
ਉਧਰ ਕਾਪੀ ਪਈ ਨੇ, ਇੰਪੋਰਟ ਆ, ਠੀਕ ਆ।
ਠੀਕ ਆ, ਘੈਂਟ ਚੀਜ਼ ਹੈ ਵੀ ਨਾ, ਬਹੁਤ ਜਨਤਾ ਹੈ ਹੀ ਨਹੀਂ।
ਵਜਨ ਤਾਂ ਹੈ ਹੀ ਨਹੀਂ। ਹੁਣ ਕਈ ਵਾਰ ਆਪਣੇ ਨਾ ਬੱਚੇ ਦਾ ਹੁੰਦਾ ਵੀ ਬੱਚਿਆਂ ਨੂੰ ਘੈਂਟ ਘੈਂਟ ਬੂਟ ਦਈਏ ਨਾ।
ਹਾਂ,
ਆਲਾ ਭਾਲ ਦਾ ਦੇਖ ਬੱਚਿਆਂ ਵਾਲੇ ਦੇ।
ਇਹ ਮਿਲਦੇ ਨਹੀਂ ਕਿਤੋਂ, ਇਹੋ ਜਿਹੇ ਬੱਚੇ ਵਾਲੇ ਨਹੀਂ ਮਿਲਦੇ ਨਾ।
ਮੈਂ ਕਹਣਾ ਯਾਰ, ਮੈਂ ਕਹਣਾ ਗਿੱਟੂ ਜਿਹੇ ਦੇ ਜਦੋਂ ਪਾਏ ਹੋਣਗੇ ਤੂੰ ਸੋਹਣਾ ਦੇਖੀ ਕਿੰਨਾ ਲੱਗੂ, ਚਿੱਟਾ ਕੁੜਤਾ ਪਜਾਮਾ ਪਾ ਕੇ।
ਹਾਂ, ਮਟਕ ਮਟਕ ਤਰੂਗਾ।
ਹਾਂ, ਇਹ ਕੋਕੇ ਪੀਸ ਨੇ ਆਪਣੇ ਕੋਲ, ਕੋਕੇ ਐਂਡ।
ਹਾਂ, ਕੋਕਾ ਪੀਸ ਨੇ। ਆਜੋ ਆਜੋ ਆਜੋ, ਇੱਧਰ ਨੂੰ ਆਜੋ ਬਾਈ, ਦੇਖ ਸਕਦੇ ਇੱਧਰ ਹੋਰ ਵੀ ਨੇ ਪੰਡਿਤ ਜੀ ਕੋਈ, ਦੇਖੋ ਆ ਬੱਚਿਆਂ ਵਾਲੇ।
ਤੇ ਮੈਂ ਦੇਖਦਾ ਵੈਰਾਈਟੀ ਕੋਈ ਰਹਿ ਨਾ ਜਾਵੇ। ਹਾਂ, ਔਰ ਉਹਦੇ ਉਧਰ ਬਹੁਤ ਪਏ ਨੇ ਛੋਟੇ ਛੋਟੇ ਬੂਟ ਬੱਚਿਆਂ ਵਾਲੇ, ਸਾਰੀ ਵੈਰਾਈਟੀ ਆਪਣੇ ਕੋਲ।
ਹਾਂ, ਸਹੀ ਗੱਲ ਹੈਗੀ।
ਜੇ ਦਲਜੀਤ ਵਾਲੇ ਤਾਂ ਵਿਕ ਗਏ ਫਿਰ ਉਹ।
ਤੇ ਤਾਂ ਕੋਈ ਗੱਲ ਨਹੀਂ। ਤੇ ਆਹ ਦੇਖ ਸਕਦੇ ਹੋ ਬਾਈ, ਆ ਵੀ ਉਰੇ ਮਿਲ ਜਾਣਗੇ।
ਠੀਕ
ਦਿਖਾ ਦਿਓ ਪੰਡਿਤ ਜੀ ਮਾੜਾ ਜਿਹਾ ਉੱਧਰ ਹੀ।
ਆਹ ਤੁਸੀਂ ਆਪ ਪਛਾਣ ਲਓ ਕਿੰਨਾ ਵਾਲੇ ਨੇ, ਠੀਕ ਹੈ। ਇਹਦੇ ਬਾਰੇ ਮੈਨੂੰ ਨੌਲੇਜ ਘੱਟ ਆ, ਪਰ ਮੈਨੂੰ ਜਿੱਥੋਂ ਅਸੀਂ ਮਾਲ ਚੱਕਿਆ ਉਹ ਕਹਿੰਦੇ ਵਿਕਦੇ ਬਹੁਤ ਨੇ।
ਹਾਂ, ਬੂਟ ਸੋਹਣਾ ਨਾ ਬੂਟ ਆ।
ਇਹ ਹੁਣ ਰੱਬ ਜਾਣੇ। ਇਹ ਜਿਵੇਂ ਗਿੱਟਾ ਗੁੱਟਾ ਪਹਾੜੀ ਇਲਾਕੇ ਜਾਣਾ ਪਾ ਕੇ ਵਗ ਜਾਓ। ਹੁਣ ਜਿਵੇਂ ਮਨਾਲੀ ਜਾਣਾ, ਕਿਤੇ ਜਾਣਾ, ਇਹ ਪਾ ਲਓ, ਗਿੱਟਾ ਗੁੱਟਾ ਐ ਨਹੀਂ ਹੋਊਗਾ, ਇਹਦੇ ਸਪੋਰਟ ਦਿੰਦਾ ਇਹ।
ਠੀਕ। ਅੱਛਾ,
ਇਹਦੇ ਕਰਕੇ ਜੇ ਤੁਸੀਂ ਟੂਰ ਤੇ ਜਾ ਰਹੇ ਹੋ, ਮਨਾਲੀ ਜਾ ਰਹੇ ਹੋ, ਕਿਤੇ ਵੀ ਜਾ ਰਹੇ ਹੋ, ਇੱਕ ਵਾਰ ਖੇੜੀ ਬ੍ਰਦਰ ਤੇ ਜ਼ਰੂਰ ਆ ਕੇ ਜਾਓ, ਪਹਿਲਾਂ ਬੂਟ ਲੈ ਕੇ ਜਾਓ।
ਇਹ ਮੋਚ ਨਹੀਂ ਆਉਂਦੀ, ਮੋਚ ਨਹੀਂ ਆਉਂਦੀ। ਹਾਂਜੀ, ਲੈ ਵੀ ਮੋਚ ਨਹੀਂ ਆਉਂਦੀ ਜਿਹੜਾ ਬੰਦਾ ਇਹ ਬੂਟ ਪਾ ਲੂਗਾ। ਬਾਕੀ ਬਾਈ ਇਹ ਆ ਗਏ ਜੀ ਲੈਦਰ ਵਾਲੇ।
ਆਹ ਆਫਿਸ ਵਾਲੇ ਆ ਜਾਓ, ਜੇ ਤੁਸੀਂ ਆਫਿਸ ਦੇ ਵਿੱਚ ਕੰਮ ਕਰਦੇ ਹੋ, ਜੌਬ ਕਰਦੇ ਹੋ, ਤੁਹਾਡਾ ਆਪਣਾ ਆਫਿਸ ਆ, ਤਾਂ ਆਹ ਸੈਟਅਪ ਤੇ ਆ ਜਾਓ ਸਾਡੇ, ਠੀਕ ਹੈ।
ਹਾਂਜੀ, ਠੀਕ ਹੈ ਜੀ।
ਹੁਣ ਤੁਹਾਨੂੰ ਮੈਂ ਦੱਸਦਾ ਆਫਿਸ ਵਾਲਾ ਦੇਖ, ਲੰਬੂ ਵਾਲੇ ਬੂਟ ਦਿਖਾਉਣਾ ਤੈਨੂੰ ਮੈਂ।
ਚੈਲਸੀ,
ਚੈਲਸੀ, ਇਹ ਲੰਬੂ ਵਾਲੇ ਹੁੰਦੇ ਨੇ, ਅੱਗੇ ਬਹਿ ਕੇ ਪ੍ਰੇਮ ਚੋਪੜਾ ਦੇ ਨਹੀਂ ਪਾਉਂਦੇ, ਐਂ ਕਰ ਦਿੰਦੇ ਉਹ, ਠੀਕ ਹੈ। ਉਹ ਨੇ ਬਾਈ, ਠੀਕ ਹੈ।
ਚੈਲਸੀ ਆ ਗਈ ਬਾਈ, ਦੇਖ ਸਕਦੇ ਹੋ।
ਇਹ ਵੀ ਬਹੁਤ ਚੱਲ ਰਹੀ ਹੈ ਅੱਜ ਕੱਲ੍ਹ, ਠੀਕ ਹੈ।
ਹਾਂ, ਬਹੁਤ ਚੱਲਦੀ ਬਹੁਤ ਆ ਚੈਲਸੀ, ਇਹ ਜਿਹੀ ਗੱਲ ਨਹੀਂ।
ਇਹ ਚੀਜ਼ ਲੈ ਕੇ ਜਾਓ।
ਆ ਚੱਪਲਾਂ ਆ ਗਈਆਂ ਪੰਡਿਤ ਜੀ।
ਚੱਪਲਾਂ ਦਾ ਯਾਰ ਤੁਸੀਂ ਦੋ ਤਿੰਨ ਜੋੜੇ ਲਓਗੇ, ਅਸੀਂ ਉਹੀ ਗਿਫਟ ਕਰ ਦਾਂਗੇ, ਆਜੋ, ਠੀਕ ਹੈ।
ਹੂੰ, ਸਹੀ ਗੱਲ।
ਹੋਰ ਦੱਸੋ ਅੱਗੇ ਆਹ ਦੇਖੋ ਜੀ, ਇਹ ਗਰਮੀਆਂ ਦਾ ਤੋਹਫਾ ਸਪੈਸ਼ਲ ਬੱਚਿਆਂ ਵਾਸਤੇ।
ਠੀਕ ਆ, ਅੱਗੇ ਇਹ ਜੀ। ਹਾਂ, ਇਹ ਗਰਮੀਆਂ ਦਾ।
ਜਿਵੇਂ ਬੱਚੇ ਹੁਣ ਪਾਣੀ 'ਚ ਫਿਰੀ ਜਾਂਦੇ ਨੇ ਗਰਮੀ, ਨਹਾਈ ਜਾਂਦੇ ਨੇ, ਚਾਹੇ ਪਾ ਕੇ ਨਹਾਈ ਜਾਣ, 10 ਮਿੰਟ ਬਾਅਦ ਸੁੱਕ ਜਾਣਗੇ, ਠੀਕ ਹੈ।
ਸੋਹਣੇ ਨੇ ਬਈ ਇਹ ਵੀ। ਅੱਗੇ ਹੋਰ
ਬਾਕੀ ਆ ਚੱਕ ਲਓ, ਜਿਹੜੇ ਰੇਟ ਦੇਣਾ ਉਹ ਦੇ ਦਿਓ। 6-700 ਰੁਪਏ ਰੇਟ ਹੋਊਗਾ ਨਾ ਮੇਰੇ ਖਿਆਲ 'ਚ ਇਹਦਾ ਨਾ, 6-700, 1200 ਆ, 1200 ਆ, ਆਹ ਹੇਠਾਂ 6-700।
ਇੰਨਾ ਕੀ ਰੇਟ ਹੋਊਗਾ ਜੀ? ਹਾਂ, ਇਹ ਸਾਰੇ 500 600, 500 600।
ਹਾਂ, ਆਹ 1200 ਰੁਪਏ ਉੱਪਰਲੀ।
ਹਾਂ, ਉਹ 1200 1300 ਫਸਟ ਕਾਪੀ ਚ ਆ ਗਏ।
ਇਹ ਕੰਪਨੀ ਦੀਆਂ ਕਾਪੀਆਂ ਨੇ, ਫਸਟ ਕਾਪੀਆਂ ਨੇ, ਤੇ ਜਿਹੜੀ ਕਾਪੀ ਆ ਅਸੀਂ ਸਪੈਸ਼ਲ ਆਪ ਤਿਆਰ ਕਰਵਾਉਣੇ ਆ, ਇਹ ਨਹੀਂ ਹੈਗਾ ਵੀ ਬਣ ਕੇ ਆਉਂਦੀ ਆ।
ਹੂੰ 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 ਹੂੰ
ਆਹ ਦੇਖ ਨਿਊ ਬੈਲੈਂਸ, ਹੋਰ ਵੀ ਕਾਫੀ ਤਰ੍ਹਾਂ ਦੇ ਹੈਗੇ ਬੂਟ ਸਾਡੇ ਕੋਲ।
ਤੇ ਬਾਕੀ ਬਾਈ ਜਿਹੜੇ ਮੇਰੇ ਵੀਰਾਂ ਕੋਲੇ ਪੈਸੇ ਘੱਟ ਨੇ, ਹਾਂ, ਇਹ ਲੇਡੀਜ਼ ਆ ਗਏ, ਇਹ ਆ ਗਏ ਬਾਈ 500 600 ਵਾਲੇ ਬੂਟ।
ਆ ਲੇਡੀਜ਼
ਵਧੀਆ ਨੇ ਪੰਡਿਤ ਜੀ ਇਹ ਵੀ ਨਾ ਬੂਟ ਹੀ।
ਬਹੁਤ ਵਧੀਆ ਨੇ ਯਾਰ। ਆ ਜਾਓ, ਦੇਖੋ ਮੇਰੀ ਗੱਲ ਸੁਣੋ, ਸੋਨੂੰ ਉਰੇ ਬੂਟ ਉਰੋਂ ਲੈ ਲਓ, ਕੱਪੜੇ ਦਾ ਕੰਮ ਆ, ਨਾਲ ਦੁਕਾਨ ਆ, ਜਾਂ ਤੁਸੀਂ ਵਿਆਹ ਤੇ ਜਾਣਾ, ਘੁੰਮਣੇ ਆ, ਠੀਕ ਹੈ।
ਹਾਂ, ਇਹ ਵੀ ਮਾੜੇ ਨਹੀਂ ਹੈਗੇ ਬੂਟ। ਨਾਲ ਦੁਕਾਨ ਆ, ਕਹਾਂ ਗਈ ਆ।
ਇਹ ਤੇਰਾ ਪੰਡ ਦੇ ਲਾ ਲਓ ਜਾ ਕੇ।
ਹਾਂ,
ਹੋਰ ਦੱਸੋ ਹੁਣ ਤੁਹਾਨੂੰ ਕੀ ਦਈਏ ਭਰਾਵੋ? ਠੀਕ ਹੈ, ਬੈਲਟਾ ਬੁਲਟਾ ਹੀ ਰੱਖ ਲਾਂਗੇ।
ਆਉਣਾ ਕਿੱਥੇ ਪਊਗਾ? ਆਉਣਾ ਕਿੱਥੇ ਪਊਗਾ ਪੰਡਿਤ ਜੀ ਦੱਸ?
ਆਉਣਾ ਪਊ ਖੇੜੀ ਬ੍ਰਦਰ, ਨੇੜੇ ਪੰਡਤ ਲਾਟਰੀ, ਠੀਕ ਹੈ, ਤੇ ਅੰਬਾਲਾ ਅੱਖਾਂ ਦਾ ਹਸਪੀਟਲ ਵੀ ਆਉਂਦਾ ਸਾਡੇ ਉਰੇ, ਯਾਨੀ ਰਾਜੇ ਦਾ ਬਾਗ ਜਿੱਥੇ ਰਾਜੇ ਦਾ ਕਿਲ੍ਹਾ ਬਣਿਆ।
ਹਾਂਜੀ, ਠੀਕ ਆ ਜੀ।
ਦਿਖਾ ਦੇਣਾ ਤੈਨੂੰ, ਉਹ ਦੇਖ ਰਾਜੇ ਦਾ ਕਿਲ੍ਹਾ ਬਣਿਆ।
ਲੈ ਮਿੱਤਰੋ, ਤੁਹਾਨੂੰ ਆਪਾਂ ਲੋਕੇਸ਼ਨ ਦਿਖਾ ਦਈਏ ਇੱਕ ਵਾਰੀ, ਉਹ ਦਿਖਾ ਦਿਓ ਬਈ ਬਾਹਰ।
ਆਹ ਦੇਖ ਤੈਨੂੰ ਮੈਂ ਲੋਕੇਸ਼ਨ, ਉਹ ਰਾਜੇ ਦਾ ਕਿਲ੍ਹਾ, ਠੀਕ ਹੈ, ਉਹ ਰਾਜੇ ਦਾ ਕਿਲ੍ਹਾ, ਇੱਥੋਂ ਖੰਭਾ ਲੱਗਿਆ, ਠੀਕ ਹੈ, ਰਾਜੇ ਦੇ ਕਿਲ੍ਹਾ ਦਰਖਤਾਂ ਜਿਹੇ ਵਾਲੇ, ਠੀਕ ਹੈ, ਉਹ ਰਾਜੇ ਦਾ ਕਿਲ੍ਹਾ ਆ ਗਿਆ।
ਠੀਕ ਹੈ, ਠੀਕ ਹੈ, ਠੀਕ ਹੈ।
ਇੱਧਰ ਨੂੰ ਆ ਜਾ ਹੋਰ, ਉਹ ਪੁਲ ਆ ਗਿਆ ਸਾਹਮਣੇ ਇੱਧਰ, ਉਹ ਪੁਲ ਆ ਗਿਆ, ਰੋਡ ਆ ਗਿਆ, ਠੀਕ ਹੈ।
ਸਾਹਮਣੇ ਰੋਡ ਆ ਗਿਆ।
ਇੱਥੇ ਆ ਜਾਓ ਬਸ, ਲੋਕੇਸ਼ਨ ਭਰ ਲਓ ਗੂਗਲ ਤੇ।
ਹਾਂ, ਬਾਕੀ ਬਈ ਦੁਕਾਨ ਦਿਖਾ ਦੇ ਸਾਰੀ।
ਉਹ ਪੰਡ ਲਾੜੀ ਦਾ ਬੋਰਡ ਦੇਖ ਲਿਓ ਲੱਗਿਆ ਹੋਇਆ।
ਹਾਂ, ਬਾਕੀ ਬਾਈ ਆਓ ਤੇ ਉਹ ਨੰਬਰ ਹੈਗਾ ਦੇਖ ਸਕਦੇ ਹੋਗੇ, ਇਹ ਨੰਬਰ ਦੇ ਉੱਤੇ ਤੁਸੀਂ ਕਾਲ ਕਰਕੇ ਬੂਟ ਲੈ ਕੇ ਵੀ ਜਾ ਸਕਦੇ ਹੋ ਤੇ ਆਨਲਾਈਨ ਵੀ ਘਰੇ ਬੈਠੇ ਬੈਠੇ ਬੂਟਾਂ ਨੂੰ ਮੰਗਵਾ ਸਕਦੇ ਹੋ। ਕਰ ਲਓ ਫੋਨ ਬਾਈ, ਸਕਰੀਨ ਦੇ ਉੱਪਰ ਨੰਬਰ ਹੈਗਾ। ਧੰਨਵਾਦ।